ਤੇ ਹੁਣ Arvind Kejriwal ਸਾਹਿਬ ਨੂੰ ED ਲੱਭਦੀ ਫਿਰਦੀ ਹੈ ਤੇ ਹੁਣ ਸਮਨਾਂ ਤੋਂ ਬਚਦੇ ਕਦੇ ਤਾਂ ਇਹ ਗੋਆ ਭੱਜ ਲੈਂਦੇ ਨੇ, ਕਦੇ ਵਿਪਾਸਨਾ ਕਰਨ ਲੱਗ ਜਾਂਦੇ ਨੇ। ਸੋ ਜਾਂ ਤਾਂ ਕੇਜਰੀਵਾਲ ਸਾਹਿਬ ਨੂੰ ਫੜ ਲਓ, ਕਿਉਂਕਿ ਇੱਕ summon ED ਕੱਢਦੀ ਹੈ। ਸਾਡੇ ਮੁੱਖ ਮੰਤਰੀ ਜਹਾਜ਼ ਦੇ ਵਿੱਚ Arvind Kejriwal ਨੂੰ ਚੜ੍ਹਾ ਕੇ ਜਿਉਂ ਗੇੜੇ ਦੇਣ ਲੱਗਦੇ ਨੇ, ਸੋ ED ਦਾ ਇੱਕ summon ਪੰਜਾਬੀਆਂ ਨੂੰ 5-6 ਕਰੋੜ ਚ ਪੈ ਰਿਹਾ।
ਕੇਜਰੀਵਾਲ ਨੂੰ ED ਦਾ ਪੰਜਵਾਂ summon ਆਇਆ ਤੇ ਵਿਰੋਧੀਆਂ ਨੂੰ ਕੋਸਣ ਦਾ ਇੱਕ ਅਹਿਮ ਮੌਕਾ ਥਿਆਇਆ। Arvind Kejriwal ਨੂੰ ED ਨੇ ਬੁੱਧਵਾਰ ਯਾਨੀ ਕਿ 31 ਜਨਵਰੀ ਨੂੰ ਪੰਜਵਾਂ summon ਜਾਰੀ ਕਰ ਦਿੱਤਾ ਹੈ। ਕੇਂਦਰੀ ਜਾਂਚ ਏਜੰਸੀ ਆਬਕਾਰੀ ਨੀਤੀ ਮਾਮਲੇ ਦੇ ਵਿੱਚ ਉਹਨਾਂ ਤੋਂ ਪੁੱਛਗਿੱਛ ਕਰਨਾ ਚਾਹੁੰਦੀ ਹੈ। ਇਸ ਤੋਂ ਪਹਿਲਾਂ ਚਾਰ ਸਮਨਾਂ ਦੇ ਵਿੱਚ ਮੁੱਖ ਮੰਤਰੀ ਕੇਜਰੀਵਾਲ ਏਜੰਸੀ ਦੇ ਸਾਹਮਣੇ ਪੇਸ਼ ਨਹੀਂ ਸਨ ਹੋਏ। ਉਹਨਾਂ ਨੇ ਸਿਆਸੀ ਸਾਜ਼ਿਸ਼ ਦਾ ਇਲਜ਼ਾਮ ਲਗਾਇਆ ਸੀ। ਇਨਫੋਰਸਮੈਂਟ ਡਾਇਰੈਕਟੋਰੇਟ ਨੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ Arvind Kejriwal ਨੂੰ ਆਬਕਾਰੀ ਨੀਤੀ ਮਾਮਲੇ ਦੇ ਵਿੱਚ ਚੱਲ ਰਹੀ ਜਾਂਚ ਦੇ ਸਬੰਧ ਦੇ ਵਿੱਚ 2 ਫਰਵਰੀ ਨੂੰ ਹੁਣ ਪੁੱਛਗਿੱਛ ਦੇ ਵਿੱਚ ਸ਼ਾਮਿਲ ਹੋਣ ਲਈ ਕਿਹਾ। ਤੇ ਇਧਰ ਪੰਜਾਬ ਦੇ ਵਿੱਚ ਵੀ ਸਿਆਸਤ ਗਰਮਾਈ ਹੈ। Akali Dal ਕਹਿ ਰਿਹਾ ਹੈ ਕਿ ED ਦਾ summon ਪੰਜਾਬੀਆਂ ਨੂੰ ਮਹਿੰਗਾ ਪੈ ਰਿਹਾ ਹੈ, ਕਿਉਂਕਿ ਕੇਜਰੀਵਾਲ ਤਾਂ ਜਹਾਜ਼ ਦੇ ਵਿੱਚ ਚੜ੍ਹ ਚੱਕਰ ਲਾਉਣ ਲੱਗ ਜਾਂਦੇ ਨੇ।
ਦੇਖੋ, ਆਪਦੇ ਆਪ ਨੂੰ ਭਗਤ ਸਿੰਘ ਦੇ ਵਾਰਸ ਦੱਸਣ ਵਾਲੇ ਅੱਜ ਐਡੇ ਅਖੌਤੀ ਵਾਰਸ ਨਿਕਲੇ ਕਿ ਜਦੋਂ ਸੁਪਰੀਮ ਕੋਰਟ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ 338 ਕਰੋੜ ਦਾ ਐਕਸਾਈਜ਼ ਘੁਟਾਲਾ ਕੀਤਾ ਤੇ ਹੁਣ Arvind Kejriwal ਸਾਹਿਬ ਨੂੰ ED ਲੱਭਦੀ ਫਿਰਦੀ ਹੈ ਤੇ ਹੁਣ ਸਮਨਾਂ ਤੋਂ ਬਚਦੇ ਕਦੇ ਤਾਂ ਇਹ ਗੋਆ ਭੱਜ ਲੈਂਦੇ ਨੇ, ਕਦੇ ਵਿਪਾਸਨਾ ਕਰਨ ਲੱਗ ਜਾਂਦੇ ਨੇ। ਮੈਂ ED ਨੂੰ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਇਹਦੇ ਨਾਲ ਪੰਜਾਬ ਦਾ ਇੱਕ ਵੱਡਾ ਨੁਕਸਾਨ ਹੋ ਰਿਹਾ। ਸੋ ਜਾਂ ਤਾਂ ਕੇਜਰੀਵਾਲ ਸਾਹਿਬ ਨੂੰ ਫੜ ਲਓ, ਕਿਉਂਕਿ ਇੱਕ summon ED ਕੱਢਦੀ ਹੈ। ਸਾਡੇ ਮੁੱਖ ਮੰਤਰੀ ਜਹਾਜ਼ ਦੇ ਵਿੱਚ Arvind Kejriwal ਨੂੰ ਚੜ੍ਹਾ ਕੇ ਜਿਉਂ ਗੇੜੇ ਦੇਣ ਲੱਗਦੇ ਨੇ, ਜਹਾਜ਼ ਉਦੋਂ ਹੀ ਨੀਚੇ ਉਤਰਦਾ ਜਦੋਂ Arvind Kejriwal ਦਾ ED ਦੇ ਸਮਨਿੰਗ ਦਾ ਦਿਨ ਪੂਰਾ ਨਿਕਲ ਜਾਂਦਾ। ਸੋ ED ਦਾ ਇੱਕ summon ਪੰਜਾਬੀਆਂ ਨੂੰ 5-6 ਕਰੋੜ ਚ ਪੈ ਰਿਹਾ। ਸੋ ਸਾਡੀ ਬੇਨਤੀ ਹੈ ਭਾਰਤ ਦੀ ਸਰਕਾਰ ਨੂੰ ਕਿ ਜਿਹੜੀ ਪੁੱਛਗਿੱਛ ਕਰਨੀ ਹੈ, ਫੜਨਾ ਇਹਨਾਂ ਨੂੰ ਜਲਦੀ ਕਰ ਦਿਓ, ਕਿਉਂਕਿ ਪੰਜਾਬ ਦੇ ਉੱਤੇ ਆਲਰੇਡੀ 2 ਸਾਲਾਂ 'ਚ 70,000 ਕਰੋੜ ਦਾ ਕਰਜ਼ਾ ਇਸ ਆਮ ਆਦਮੀ ਪਾਰਟੀ ਨੇ ਚੜ੍ਹਾ ਦਿੱਤਾ।
ਕੇਜਰੀਵਾਲ ਨੂੰ ਪਹਿਲਾ summon 2 ਨਵੰਬਰ 2023 ਨੂੰ ਭੇਜਿਆ ਗਿਆ ਸੀ। ਇਸ ਨੂੰ ਉਹਨਾਂ ਨੇ ਗੈਰ ਕਾਨੂੰਨੀ ਕਰਾਰ ਦਿੱਤਾ ਸੀ ਤੇ ਉਹ ਪੇਸ਼ ਨਹੀਂ ਸੀ ਹੋਏ। ਇਸ ਤੋਂ ਬਾਅਦ 21 ਦਸੰਬਰ ਨੂੰ ਦੂਜਾ summon ਆਇਆ, ਉਸ ਦਾ ਵੀ ਕੋਈ ਜਵਾਬ ਨਹੀਂ ਦਿੱਤਾ ਗਿਆ। ਤੀਜਾ summon 3 ਜਨਵਰੀ ਨੂੰ ਭੇਜਿਆ ਗਿਆ। ਇਸ summon ਤੇ ਵੀ ਉਹਨਾਂ ਨੇ ਪੁੱਛਗਿੱਛ ਦੇ ਵਿੱਚ ਹਿੱਸਾ ਨਹੀਂ ਲਿਆ ਤੇ ਚੌਥਾ summon ਫਿਰ 13 ਜਨਵਰੀ ਨੂੰ ਆਇਆ ਅਤੇ ਹੁਣ ਪੰਜਵਾਂ summon ਆਇਆ 31 ਜਨਵਰੀ ਨੂੰ।